ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਜੀ? ਸੋ ਅੱਜ ਆਪਾਂ ਚੱਲੇ ਆ ਜੀ ਪਹਿਲਾ ਸ਼ੋਅ ਲਾਉਣ ਕਾਲਾ ਮਹਿਰ ਜੀ ਦੇ ਪਿੰਡ ਹੈਗਾ। ਪਿੰਡ ਦਾ ਨਾਂ ਕੀ ਹੈ ਵੀਰੇ?
ਰਤੀਆਂ ਪਿੰਡ।
ਰਤੀਆ ਪਿੰਡ ਆ ਜੀ, ਠੀਕ ਆ ਜੀ।
ਜੀ ਦੇ ਦਰਬਾਰ ਤੇ।
ਹਾਂਜੀ, ਸੋ ਪਹਿਲਾ ਸ਼ੋਅ ਆ, ਸੋ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸੋ ਮਿਲਦੇ ਆ ਤੁਹਾਨੂੰ ਉੱਥੇ ਪਹੁੰਚ ਕੇ।
ਫੋਕਸ ਸਾਰਾ
ਲਓ ਵੀ, ਤੇ ਹੁਣ ਮੇਰੀ ਗੱਲ ਸੁਣ ਲਓ, ਉੱਥੇ ਜਾ ਕੇ ਸਿਰਾ ਲਾ ਦਿਓ।
ਫੋਲੋ ਮੀ, ਫੋਲੋ ਮੀ, ਹਾਂ।
ਇੱਧਰ ਆਪਣੇ ਖਹਿਰਾ ਸਾਹਿਬ ਜੀ ਵੀ ਗਾਉਣਗੇ, ਇੱਧਰ ਆਪਣੇ ਅਵਤਾਰ ਗਿੱਲ ਜੀ ਤੇ ਉਧਰ ਦੀਪ ਗਾਂਧੀ। ਤੇ ਬਾਕੀ ਤੁਸੀਂ ਹੁਣ ਇੱਧਰ ਆਪਣੇ ਕੀ ਸੀ ਉਹ ਆਪਣਾ?
ਸਾਰਾ ਕੁਝ ਮਿਲ ਜੂਗਾ ਯਾਰ।
ਹੈਪੀ ਰਤੀਆਂ, ਆਪਣਾ ਭਰਾ ਜਿਹਨੇ ਆਪਣਾ ਪਹਿਲਾ ਸ਼ੋਅ ਬੁੱਕ ਕਰਵਾਇਆ ਵਾ ਹੈਪੀ ਰਤੀਆਂ ਨੇ। ਤੇ ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚਲੋ ਓਕੇ ਭਰਾ।
ਭਾਈ, ਏਸੀ ਜਿੰਨਾ ਤੇਜ਼ ਚੱਲਦਾ, ਮੁੰਡਾ ਕਹਿੰਦਾ ਓਨਾ ਤੇਜ਼ ਚਲਾ ਦੇ। ਚੰਗਾ ਜੀ, ਚੱਲੀਏ ਹੁਣ।
ਚਲੋ ਵੀ।
ਬਾਹਰ ਤੇ ਆਈਆਂ ਹੋਈਆਂ ਸਾਰੀਆਂ ਸੰਗਤਾਂ ਨੂੰ ਪ੍ਰਣਾਮ ਕਰਦੇ ਹਾਂ। ਇੱਥੋਂ ਦੀ ਕਮੇਟੀ ਵਾਲਿਆਂ ਦਾ ਬੜਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਹਾਜ਼ਰੀ ਲਵਾਉਣ ਦਾ ਟਾਈਮ ਬਖਸ਼ਿਆ, ਮੌਕਾ ਬਖਸ਼ਿਆ। ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਣ ਲੱਗਿਆ। ਮੇਰੇ ਦੋਸਤ ਕਹਿੰਦੇ ਥੋੜ੍ਹੀ ਮਮਿਕਰੀ ਕਰਕੇ ਦਿਖਾ, ਇਹਨਾਂ ਨੂੰ ਮਮਿਕਰੀ ਕਰਕੇ ਦਿਖਾਉਣਾ ਥੋੜ੍ਹੀ ਜਿਹੀ। ਆਹ ਬਾਹਲੀ ਜਿੱਦ ਕਰੀ ਜਾਂਦਾ ਈ, ਲੈ ਸੁਣ ਲੈ। ਨਾਮ ਨੂੰ ਚਵੇਰਾ ਚੰਗਾ, ਸੰਤਾਂ ਨੂੰ ਡੇਰਾ ਚੰਗਾ, ਚੋਰ ਨੂੰ ਹਨੇਰਾ ਚੰਗਾ, ਜਿੱਥੇ ਕਿੱਥੇ ਲੁਕ ਜੇ। ਜਵਾਈ ਭਾਈ ਸਾਹੂ ਚੰਗਾ, ਪੁੱਤਰ ਕਮਾਊ ਚੰਗਾ, ਟੱਬਰ ਚੰਗਾਊ ਚੰਗਾ, ਝਿੜਕੇ ਤੋਂ ਰੁਕ ਜੇ। ਇੱਕ ਗੁੱਤ ਖੇੜਾ ਚੰਗਾ, ਖੇਤ ਲਾਉਣਾ ਗੇੜਾ ਚੰਗਾ, ਜੰਗ ਚ ਨਵੇੜਾ ਚੰਗਾ, ਜੇ ਕਲੇਸ਼ ਮੁੱਕ ਜੇ। ਚੌਦ੍ਹਵੀਂ ਦਾ ਚੰਦ ਚੰਗਾ, ਬਾਬੂ ਜੀ ਦਾ ਛੰਦ ਚੰਗਾ, ਆਮ ਦਾ ਆਨੰਦ ਚੰਗਾ, ਲਾਉਂਦਾ ਸੋਹਣੀ ਤੁਕ ਜੇ ਵੀ ਲਾਉਂਦਾ ਸੋਹਣੀ ਤੁਕ ਜੇ। ਠੀਕ ਹੈ।
ਇੱਕ ਹੋਰ ਗਾ ਦੇ।
ਤਾੜੀ ਮਾਰ ਦਿਓ।
ਉਹ ਦੂਜੀ।
ਬਜ਼ੁਰਗਾਂ ਦੇ ਨਾਂ ਤੇ। ਇਸੇ ਬਜ਼ੁਰਗ ਦੀ ਆਵਾਜ਼ ਪਤਾ ਲੱਗਾ ਤੁਹਾਨੂੰ?
ਅਨੀਤਾ ਸਮਾਣਾ ਦੀ ਆਵਾਜ਼।
ਵਾਹ ਜੀ।
ਜੇ ਮੁੰਡਿਆ ਵੇ ਸਾਡੀ ਤੋਰ ਤੂੰ ਵੇਖਣੀ, ਜੇ ਮੁੰਡਿਆ ਵੇ ਸਾਡੀ ਤੋਰ ਤੂੰ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ, ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ।
ਚਾਂਦੀ ਦਾ।
ਓਏ ਅਸਾਂ ਕੁੜੀਏ ਨੀ ਤੇਰੀ ਤੋਰ ਨਾ ਵੇਖਣੀ, ਅਸਾਂ ਕੁੜੀਏ ਨੀ ਤੇਰੀ ਤੋਰ ਨਾ ਵੇਖਣੀ, ਅੱਗ ਲਾ ਗੜਵਾ ਚਾਂਦੀ ਦਾ,
ਲੱਕ ਹਿੱਲੇ
ਚਾਂਦੀ ਦਾ ਨੀ ਲੱਕ ਹਿੱਲੇ ਮਜਾਜਣ ਚਾਂਦੀ ਦਾ।
ਹੋ ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ, ਨੀ ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ।
ਤਾੜੀ ਮਾਰ ਦਿਓ ਗੁਰੂ ਨੀਤਾ ਸਮਾਨ ਦੇ। ਐਸੀ ਆਵਾਜ਼ਾਂ ਸਭ ਤੋਂ ਗਾਉਣਾ ਸੌਖਾ, ਕਿਸੇ ਦੀ ਆਵਾਜ਼ ਕੱਢਣੀ ਬਹੁਤ ਹੀ ਔਖੀ ਹੈ। ਇਹ ਵੀ ਇੱਕ ਕਲਾਕਾਰੀ ਹੈ। ਰੱਬ ਦੇ ਨਾਂ ਤੇ ਤਾੜੀ ਮਾਰ ਦਿਓ ਬਾਬਾ ਕਾਲਾ ਜੀ ਦੇ ਮਹਿਰ ਜੀ ਦੇ ਨਾਂ ਤੇ।
ਨਾ ਮੈਂ ਕੋਈ ਦਰਬਾਰੀ ਗਾਇਕ ਤਾਨਸੈਨ ਦਾ ਜਾਇਆ, ਨਾ ਮੈਂ ਦੀਪਕ ਰਾਗ ਛੇੜ ਕੇ ਬੁਝਿਆ ਦੀਪ ਜਗਾਇਆ, ਨਾ ਮੈਂ ਇਲਮੀ, ਨਾ ਮੈਂ ਫਿਲਮੀ, ਨਾ ਕੋਈ ਗੈਰ ਪਰਾਇਆ। ਮੈਂ ਇੱਕ ਬੈਚੂ ਮਾਨ ਬਾਬਰਾ, ਲੜ ਸਾਈਆਂ ਨੇ ਲਾਇਆ, ਦੇ ਕੇ ਤੁਰ ਜਾਣਾ, ਲੈ ਕੇ ਕੁਛ ਨਹੀਂ ਆਇਆ, ਦੇ ਕੇ ਤੁਰ ਜਾਣਾ।
ਵਾਹ ਜੀ।
ਥੋੜ੍ਹੇ ਜਿਹੇ ਗੁਰਦਾਸ ਮਾਨ ਸਾਹਿਬ ਦੇ ਬੋਲ, ਕਿਉਂਕਿ ਮੈਨੂੰ ਗਾਉਣ ਦਾ ਸ਼ੌਂਕ ਆ, ਗਾਉਣਾ ਆਉਂਦਾ ਨਹੀਂ, ਸਾਂਭ ਲਿਓ।
ਨਹੀਂ, ਨਹੀਂ, ਬਹੁਤ ਵਧੀਆ ਜੀ। ਜਿਹੜੀ ਆਹ ਕਲਾਕਾਰੀ ਹੁੰਦੀ, ਹਰ ਕਿਸੇ ਬੰਦੇ ਕੋਲੇ ਨਹੀਂ ਹੁੰਦੀ। ਕਿਸੇ ਦੀ ਆਵਾਜ਼ ਕੱਢਣੀ ਬਹੁਤ ਹੀ ਔਖਾ ਵਾ ਕੰਮ।
ਯਾਰ ਪੰਜਾਬੀ ਏ ਓਏ ਮੇਰਾ ਪਿਆਰ ਪੰਜਾਬੀ ਏ। ਪਿਆਰ ਪੰਜਾਬੀ ਏ ਓਏ ਮੇਰਾ ਪਿਆਰ ਪੰਜਾਬੀ ਏ। ਯਾਰ ਪੰਜਾਬੀ ਏ ਓਏ ਮੇਰਾ ਪਿਆਰ ਪੰਜਾਬੀ ਏ।
ਜ਼ੁਲਮ ਰੋਕਣ ਵਾਲੀ, ਜ਼ੁਲਮ ਨੂੰ ਰੋਕਣ ਵਾਲੀ
ਤਲਵਾਰ ਪੰਜਾਬੀ ਏ।
ਯਾਰ ਪੰਜਾਬੀ ਏ ਓਏ ਮੇਰਾ ਪਿਆਰ ਪੰਜਾਬੀ ਏ। ਯਾਰ ਪੰਜਾਬੀ ਏ ਓਏ ਮੇਰਾ ਪਿਆਰ ਪੰਜਾਬੀ ਏ।
ਪਿਆਰ ਪੰਜਾਬੀ ਏ ਓਏ ਮੇਰਾ ਪਿਆਰ ਪੰਜਾਬੀ ਏ। ਮਹਿਫਲ ਦੀ ਜਿੰਦ ਜਾਨ ਪੰਜਾਬੀ, ਛੇੜਨ ਗੱਲਾਂ ਨੂੰ, ਜਿੱਤਣ ਕਦੇ ਸ਼ੇਰ ਨਹੀਂ ਬਣਦੇ। ਓਏ ਹੋਏ, ਮੈਂ ਕਿਹਾ ਡਾਹ ਦਾਂਗੇ ਤੋਤੇ, ਪਾ ਦਾਂਗੇ ਮੋਸ਼ੇ, ਮੈਂ ਕਿਹਾ ਇਹ ਤਾਂ ਖਹਿੜੇ ਨਹੀਂ ਛੱਡਦੇ। ਇੱਕ ਸੁਣਾਈ ਦਾ, ਦੂਜਾ ਕਹਿੰਦੇ ਤੇ ਫੇਰ ਸੁਣਾ ਦੇ। ਓਏ ਸਾਲਿਓ, ਤੁਸੀਂ ਮੇਰੇ ਪੈਸੇ ਲੈਣੇ ਆ। ਆਹ ਜਿਹੜਾ ਨਾ ਪੁਲਿਸੀਆ, ਆਪ ਤਾਂ ਨਾਕੇ ਤੇ ਖੜ੍ਹ ਜਾਂਦਾ ਤੇ ਚਲਾਨ ਤੇ ਚਲਾਨ। ਇੱਕ ਦਿਨ ਮੈਂ ਇਹਦੇ ਡਿੱਕੇ ਆ ਗਿਆ। ਮੈਂ ਕਿਹਾ ਬਾਈ ਦੋ ਮਮੈਕਰੀਆਂ ਸੁਣ ਲੈ। ਕਹਿੰਦਾ ਨਹੀਂ ਬਾਈ, ਤੂੰ ਚਲਾਨ ਕਟਾ ਲਾ, 31 ਮਾਰਚ ਆ। ਓਏ ਹੋਏ, ਇੰਨਾ ਦੁਖੀ ਕੀਤਾ ਨਾ, ਕਹਿੰਦਾ ਐਡਾ ਸਾਰਾ ਰਜਿਸਟਰ ਕੱਢ ਕੇ ਕਹਿੰਦਾ ਅਸੀਂ ਤਾਂ ਚਲਾਨ ਭਰ ਕੇ ਪੁਲਿਸ ਨੂੰ ਦੇਣੇ ਆ। ਠੀਕ ਆ, ਬਹੁਤ ਆ ਹੁਣ।
ਤਾੜੀਆਂ ਮਾਰ ਦਿਆ ਕਰੋ ਜੀ।
ਉਹ ਨਾਲ ਸਪੋਰਟ ਦੇ ਦੇ ਉਹਨੂੰ 72 ਕਲਾ।
ਬਾਈ ਨੇ ਚੱਕ ਦੇਣਾ।
ਲਓ ਜੀ, ਮੇਰਾ ਦੋਸਤ ਕਹਿੰਦਾ ਕਵੀਸ਼ਰੀ ਸੁਣਾ ਦੇ ਥੋੜ੍ਹੀ ਜਿਹੀ, ਬਾਬੂ ਰਜਬ ਅਲੀ ਦਾ ਛੰਦ ਆ 72 ਕਲਾ, ਉਹ ਲਾਉਣ ਲੱਗੇ ਆ। ਸਾਨੂੰ ਹੈ ਵੀ ਕਾਹਲੀ ਆ, ਜਾਣਾ ਵੀ ਆ ਤੇ ਚਲੋ ਸੁਣੋ।
ਗਾਲਾਂ ਕੱਢਦੇ ਜਾ ਰਹੇ।
ਸੌਂ ਕੇ ਤਾਣ ਚਾਦਰੇ ਵੇ ਸੰਤ ਜਗਮੇਲ, ਮੱਖਣ ਗੁਰਮੇਲ, ਗਰਮ ਕੱਪ ਚਾਹ ਪੀ ਮਾਰ ਕੇ ਥਾਪੀ ਕਰੋ ਹਰ ਨਾੜੀ ਪੁਰਾਣੀ ਫੜ ਕੇ। ਟਾਈਮ 4 ਵਜੇ ਦਾ ਵੇ, ਲਵੋ ਨਾਂ ਰੱਬ ਦਾ, ਭਲਾ ਹੋਵੇ ਸਭ ਦਾ, ਬੜਾ ਕੰਮ ਨਿਬੜੇ ਪਹਿਰ ਦੇ ਤੜਕੇ। ਅੱਖ ਪੱਟ ਕੇ ਵੇਖ ਲਵੋ, ਚੜ੍ਹ ਗਿਆ ਤਾਰਾ ਕਿਤੇ ਕੰਮ ਭਾਰਾ। ਉਠੋ ਹਲ ਜੋੜੋ, ਖੇਤ ਵੱਲ ਮੋੜੋ, ਮਹਿਲ ਚੋਂ ਨਿਕਲ ਆਂਗਣ ਵਿੱਚ ਖੜ੍ਹ ਗਈ। ਮਾਂ ਦੇ ਮੱਖਣੀ ਖਾਣ ਹੋਵੇ, ਸੂਰਮਿਓ ਪੁੱਤਰੋ ਚੁਬਾਰਿਓਂ ਉਤਰੋ, ਫਰਕ ਦੇ ਬਾਅਦ ਜਵਾਨੀ ਚੜ੍ਹ ਗਈ ਮਾਰ ਕੇ ਛਾਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।